ਲੜੀਵਾਰ ਕਥਾ ਹੁਕਮਨਾਮਾ ਸਾਹਿਬ, ਜਿਸ ਦੀ ਪਾਵਨ ਪਵਿੱਤਰ ਵਿਚਾਰ ਦੇ ਨਾਲ ਆਪਾਂ ਰੋਜ਼ਾਨਾ ਹੀ ਕੁਝ ਕੁ ਸਮਾਂ ਲਈ ਜੁੜਨਾ ਕਰਦੇ ਹਾਂ। ਆਓ ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਚਿੱਤ ਨੂੰ ਕੇਵਲ ਤੇ ਕੇਵਲ ਗੁਰੂ ਚਰਨਾਂ ਨਾਲ ਜੋੜ ਕੇ ਪਾਵਨ ਬਾਣੀ ਦੇ ਪਾਵਨ ਉਪਦੇਸ਼ ਨੂੰ ਸਮਝਣ ਦਾ ਯਤਨ ਕਰੀਏ। ਅੱਜ ਜੋ ਸਾਨੂੰ ਹੁਕਮਨਾਮਾ ਸਾਹਿਬ ਬਖਸ਼ਿਸ਼ ਹੋਇਆ ਹੈ, ਇਹ ਪਾਵਨ ਹੁਕਮਨਾਮਾ ਸਾਹਿਬ ਪੰਚਮ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿਨਾਂ ਦੇ ਮੁਖਾਰਬਿੰਦ ਵਿੱਚੋਂ ਉਚਾਰਤ ਪਾਵਨ ਬਾਣੀ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਅੰਗ 619 ਦੇ ਉੱਪਰ ਸੁਭਾਇਮਾਨ ਅੰਕਿਤ ਪਾਵਨ ਸ਼ਬਦ। ਪੰਚਮ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਕਹਿੰਦੇ, ਹੇ ਭਾਈ, ਪਰਮਾਤਮਾ ਸਾਡੇ ਜੀਵਾਂ ਦੇ ਕੀਤੇ ਮੰਦ ਕਰਮਾਂ ਦਾ ਕੋਈ ਖਿਆਲ ਨਾ ਕਰਦੇ ਹੋਏ ਆਪਣੇ ਮੁੱਢ ਕਦੀਮਾਂ ਦੇ ਪਿਆਰ ਵਾਲੇ ਸੁਭਾਅ ਨੂੰ ਹਮੇਸ਼ਾ ਚੇਤੇ ਰੱਖਦਾ ਹੈ। ਆਪਾਂ ਕਹਿੰਦੇ ਕਿ ਉਹ ਪ੍ਰਮਾਤਮਾ ਬਖਸ਼ਣਹਾਰ ਹੈ। ਅਸੀਂ ਕਿਤਨੇ ਹੀ ਗੁਨਾਹ ਕਰਦੇ ਹਾਂ, ਚੋਰ ਰਾਤ ਨੂੰ ਚੋਰੀ ਕਰਕੇ ਸੌਂਦਾ ਹੈ, ਸਵੇਰ ਤੱਕ ਉਹਦੇ ਵੀ ਗੁਨਾਹ ਭੁਲਾ ਕੇ ਪ੍ਰਮਾਤਮਾ ਸਵੇਰ ਨੂੰ ਉਹਨੂੰ ਵੀ ਜਿਉਂਦੇ ਠਾਲਦਾ ਹੈ। ਪਲ ਪਲ ਸਾਡੀਆਂ ਭੁੱਲਾਂ ਨੂੰ ਸਤਿਗੁਰ ਪਾਤਸ਼ਾਹ ਜੀ ਬਖਸ਼ਦਾ ਹੈ। ਇਹ ਉਹਦਾ ਬਖਸ਼ਣਹਾਰਾ ਸੁਭਾਅ ਹੈ ਤੇ ਇਹ ਸੁਭਾਅ ਕਦੇ ਵੀ ਬਦਲਦਾ ਨਹੀਂ। ਜਿਹਨੂੰ ਸਤਿਗੁਰਾਂ ਨੇ ਆਖਿਆ ਕਿ ਹਮਰੀ ਗਣਤ ਨਾ ਗਣੀਆ ਕਾਈ। ਹਮਰੀ ਦਾ ਮਤਲਬ ਹੈ ਸਾਡੀ ਜੀਵਾਂ ਦੀ ਤੇ ਗਣਤ ਦਾ ਮਤਲਬ ਹੈ ਕੀਤੇ ਹੋਏ ਕਰਮਾਂ ਦਾ ਹਿਸਾਬ। ਸਾਡੇ ਕੀਤੇ ਕਰਮਾਂ ਦਾ ਹਿਸਾਬ, ਮੰਦ ਕਰਮਾਂ ਦਾ ਲਾ ਲਓ, ਚੰਗਿਆਂ ਦਾ ਲਾ ਲਓ। ਨਾ ਗਣੀਆਂ, ਨਾ ਗਣੀਆਂ ਦਾ ਮਤਲਬ ਹੈ ਕਿ ਗਿਣਦਾ ਨਹੀਂ। ਕਾਈ, ਕੋਈ ਲੇਖਾ ਜੋਖਾ ਨਹੀਂ ਦੇਖਦਾ। ਤੇ ਅਗਲਾ ਬਚਨ ਹੈ ਆਪਣਾ ਬਿਰਦ। ਬਿਰਦ ਦਾ ਮਤਲਬ ਹੈ ਕਿ ਸੁਭਾਅ। ਪਛਾਣ, ਪਛਾਣ ਦਾ ਮਤਲਬ ਹੈ ਚੇਤੇ ਰੱਖਣਾ, ਵੀ ਉਹ ਪ੍ਰਮਾਤਮਾ ਪਛਾਣਦਾ ਹੈ, ਚੇਤੇ ਰੱਖਦਾ ਹੈ। ਉਹ ਕਦੇ ਵੀ ਇਹ ਭੁੱਲਦਾ ਨਹੀਂ ਕਿ ਮੈਂ ਬਖਸ਼ਣਹਾਰਾ ਹਾਂ ਤੇ ਮੈਂ ਬਖਸ਼ਣਹਾਰਾ ਨਹੀਂ ਹਾਂ, ਜਾਂ ਇਸ ਤਰ੍ਹਾਂ ਦਾ ਕੋਈ ਭੁਲੇਖਾ ਨਹੀਂ। ਉਹ ਪਰਮਾਤਮਾ ਸਾਡੇ ਕੀਤੇ ਹੋਏ ਹਰ ਕਰਮ ਨੂੰ ਨਾ ਗਿਣਦੇ ਹੋਏ ਸਾਨੂੰ ਬਖਸ਼ਦਾ ਹੈ ਤੇ ਇਹ ਉਸ ਦਾ ਪਾਵਨ ਸੁਭਾਅ ਹੈ। ਤੇ ਅਗਲਾ ਬਚਨ ਹੈ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਕਹਿਣ ਲੱਗੇ, ਉਹ ਕੇਵਲ ਬਖਸ਼ਦਾ ਹੀ ਨਹੀਂ, ਇਸ ਤੋਂ ਅੱਗੇ ਵੀ ਇੱਕ ਕਦਮ ਹੈ, ਉਹ ਸਗੋਂ ਸਾਨੂੰ ਗੁਰੂ ਮਿਲਾ ਕੇ, ਸਾਨੂੰ ਆਪਣੇ ਬਣਾ ਕੇ, ਆਪਣੇ ਹੱਥ ਦੇ ਕੇ ਇਹ ਪਾਪਾਂ ਵਾਲੇ ਪਾਸਿਓਂ ਬਚਾਉਂਦਾ ਹੈ। ਹਾਥ ਦੇ ਰਾਖੇ ਕਰ ਆਪਣੇ, ਸਤਿਗੁਰ ਜੀ ਫਰਮਾਨ ਕਰਦੇ ਨੇ ਕਿ ਉਹ ਪ੍ਰਮਾਤਮਾ ਆਪਣਾ ਹੱਥ ਦੇ ਕੇ ਸਾਡੀ ਰੱਖਿਆ ਕਰਦਾ ਹੈ। ਸਦਾ ਸਦਾ ਰੰਗ ਮਾਣ। ਜਿਸ ਵਡਭਾਗੀ ਨੂੰ ਗੁਰੂ ਮਿਲ ਪੈਂਦਾ, ਉਹ ਸਦਾ ਹੀ ਆਤਮਿਕ ਆਨੰਦ ਮਾਣਦਾ ਹੈ। ਇਨਸਾਨ ਦੇ ਇਸ ਜਨਮ ਦੀ ਸਭ ਤੋਂ ਵੱਡੀ ਉਪਲਬਧੀ ਪਤਾ ਕੀ ਹੈ? ਗੁਰਬਾਣੀ ਕੀ ਕਹਿੰਦੀ ਹੈ? ਰੱਬ ਨੂੰ ਮਿਲਣ ਤੋਂ ਵੀ ਪਹਿਲਾਂ ਸਭ ਤੋਂ ਵੱਡੀ ਉਪਲਬਧੀ ਉਹ ਹੈ ਚੰਗਾ ਗੁਰੂ ਮਿਲ ਜਾਣਾ। ਕੋਈ ਅਸੀਂ ਬੱਚਾ ਕਿਤੇ ਪੜ੍ਹਨ ਭੇਜਦੇ ਹਾਂ, ਜੇ ਉਹਨੂੰ ਕੋਈ ਚੰਗਾ ਟੀਚਰ ਮਿਲ ਜੇ ਨਾ, ਚੰਗਾ ਟੀਚਰ, ਸੱਚੀ ਗੱਲ ਹੈ, ਚੇਤੇ ਰੱਖਣਾ, ਉਹ ਬੱਚੇ ਦੀ ਜ਼ਿੰਦਗੀ ਬਣ ਜਾਂਦੀ ਹੈ, ਮਰਦੇ ਦਮ ਤੱਕ ਉਹਨੂੰ ਕੰਮ ਆਉਂਦਾ ਹੈ। ਕਿਸੇ ਮਕੈਨਿਕ ਕੋਲ ਅਸੀਂ ਚੰਗੇ ਗੁਰੂ ਦੇ ਉਸਤਾਦ ਦੇ ਕੋਲ ਛੱਡਦੇ ਹਾਂ ਆਪਣੇ ਬੱਚੇ ਨੂੰ, ਉਹ ਕੋਈ ਚੰਗਾ ਵਧੀਆ ਮਕੈਨਿਕ ਬਣ ਕੇ ਨਿਕਲਦਾ ਹੈ। ਮੁੱਕਦੀ ਗੱਲ ਕੀ ਕਿ ਜੇ ਚੰਗਾ ਗੁਰੂ, ਦੁਨਿਆਵੀ ਤੌਰ ਤੇ ਚੰਗਾ ਗੁਰੂ ਮਿਲ ਜਾਵੇ ਨਾ, ਉਸਤਾਦ ਮਿਲ ਜਾਵੇ, ਟੀਚਰ ਮਿਲ ਜਾਵੇ, ਉਹ ਸਾਰੇ ਗੁਰੂ ਦੀ ਕੈਟੇਗਰੀ 'ਚ ਹੀ ਆਉਂਦੇ ਨੇ। ਮਾਂ ਪਿਓ ਵੀ ਗੁਰੂ ਦੀ ਕੈਟੇਗਰੀ 'ਚ ਆਉਂਦਾ ਹੈ। ਬੱਚਾ ਜਿਹਦੇ ਤੋਂ ਸਿੱਖਦਾ, ਇਨਸਾਨ ਜਿਹਦੇ ਤੋਂ ਸਿੱਖਦਾ, ਚਾਹੇ ਉਹ ਕਿਸੇ ਵੀ ਉਮਰ ਦਾ ਹੋਵੇ, ਉਹ ਸਿਖਾਉਣ ਵਾਲਾ ਉਹਦਾ ਗੁਰੂ ਹੀ ਹੁੰਦਾ ਹੈ। ਕਈ ਵਾਰੀ ਕੋਈ ਨਸ਼ੇੜੀ ਬੰਦੇ ਦੇ ਲਾਗੇ ਕੋਈ ਬੰਦਾ ਬਹਿਣ ਲੱਗ ਜਾਵੇ, ਉਹ ਵੀ ਨਸ਼ੇੜੀ ਬਣ ਜਾਂਦਾ। ਉਹ ਇੱਕ ਕਿਸਮ ਦਾ ਉਹ ਗੁਰੂ ਚੇਲਾ ਹੀ ਬਣ ਗਏ ਉਹਦਾ, ਉਹਨੇ ਉਹਨੂੰ ਗੁਰੂ ਹੀ ਬਣਾ ਲਿਆ, ਉਹਨੂੰ ਵੇਖ ਵੇਖ ਕੇ ਉਹ ਵੀ ਉਸੇ ਰਾਹ ਲੱਗ ਗਿਆ। ਚੇਤੇ ਰੱਖਣਾ, ਇੱਕ ਇਨਸਾਨ ਦੀ ਇੱਕ ਇਸ ਜਨਮ ਦੀ ਸਭ ਤੋਂ ਵੱਡੀ ਉਪਲਬਧੀ ਹੈ ਚੰਗਾ ਗੁਰੂ ਮਿਲਣਾ, ਸੱਚਾ ਗੁਰੂ ਮਿਲਣਾ। ਇਹ ਦੁਨਿਆਵੀ ਤੌਰ ਤੇ ਹੈ, ਤੇ ਜੇ ਅਧਿਆਤਮਿਕ ਤੌਰ ਤੇ ਰੱਬ ਵਾਲੇ ਪਾਸੇ ਨੂੰ ਬੰਦਾ ਜਦੋਂ ਤੁਰਦਾ ਹੈ ਨਾ, ਅੰਦਰ ਦੀ ਯਾਤਰਾ ਕਰਦਾ ਹੈ। ਇਹ ਤੇ ਬਾਹਰ ਦੀ ਯਾਤਰਾ ਹੈ, ਦੁਨਿਆਵੀ ਯਾਤਰਾ। ਅਸੀਂ ਪੜ੍ਹਾਈ ਕਰਨ ਜਾਂਦੇ ਹਾਂ, ਪੇਪਰ ਦਿੰਦੇ ਹਾਂ, ਵੱਡੀਆਂ ਨੌਕਰੀਆਂ ਤੇ ਬੱਚੇ ਪਹੁੰਚਦੇ ਨੇ, ਵਿਦੇਸ਼ਾਂ ਵਿੱਚ ਜਾਂਦੇ ਨੇ, ਪੈਸੇ ਕਮਾਉਂਦੇ ਨੇ, ਪਿੱਛੇ ਬਹੁਤ ਕਾਰੋਬਾਰ ਜਾਂ ਇੱਥੇ ਕਮਾਈਆਂ ਕਰਕੇ ਬੜੇ ਵੱਡੇ ਕਾਰੋਬਾਰ ਖੜ੍ਹੇ ਕਰਦੇ ਨੇ, ਮਹਿਲ ਮੁਨਾਰੇ, ਕੋਠੀਆਂ, ਗੱਡੀਆਂ ਸਭ ਕੁਝ ਮਿਲਦਾ ਹੈ। ਇਹ ਸਾਡੀ ਬਾਹਰ ਦੀ ਯਾਤਰਾ ਹੈ। ਇੱਕ ਯਾਤਰਾ ਅੰਦਰ ਵਾਲੇ ਪਾਸੇ ਨੂੰ ਵੀ ਹੁੰਦੀ, ਜਿੱਦਾਂ ਗੱਡੀ ਦੇ ਦੋ ਗੇਅਰ ਹੁੰਦੇ ਨੇ, ਇੱਕ ਅੱਗੇ ਨੂੰ ਜਾਂਦਾ, ਇੱਕ ਪਿੱਛੇ ਨੂੰ ਬੈਕ ਗੇਅਰ ਹੁੰਦਾ ਉਹਦਾ। ਇਹ ਸਾਡੇ ਅੰਦਰ ਦੀ ਯਾਤਰਾ। ਤੇ ਜੇ ਅੰਦਰ ਦੀ ਯਾਤਰਾ ਵਾਲੇ ਪਾਸੇ ਨੂੰ ਕੋਈ ਚੰਗਾ ਗੁਰੂ ਮਿਲ ਜੇ ਨਾ, ਤੇ ਕਹਿਣ ਲੱਗੇ ਉਹ ਬੰਦੇ ਦਾ ਇਹ ਜਨਮ ਨਹੀਂ, ਉਹਦਾ ਜਨਮਾਂ ਜਨਮਾਂ ਦਾ ਹੀ ਉਧਾਰ ਹੋ ਜਾਂਦਾ ਹੈ। ਦੁਨਿਆਵੀ ਤੌਰ ਤੇ ਕੋਈ ਗੁਰੂ ਮਿਲੇ ਤਾਂ ਸਾਡਾ ਇੱਕ ਜਨਮ ਦਾ ਉਧਾਰ ਹੁੰਦਾ ਹੈ, ਤੇ ਜੇ ਅਧਿਆਤਮਿਕ ਕੋਈ ਗੁਰੂ ਸੱਚਾ ਮਿਲ ਜੇ ਨਾ, ਤੇ ਸਾਡਾ ਜਨਮਾਂ ਜਨਮਾਂ ਦਾ ਹੀ ਉਧਾਰ ਹੋ ਜਾਂਦਾ ਹੈ। ਇੱਥੇ ਸਤਿਗੁਰਾਂ ਨੇ ਆਖਿਆ, ਹਾਥ ਦੇ ਰਾਖੇ ਕਰ ਆਪਣੇ। ਕਹਿਣ ਲੱਗੇ ਪ੍ਰਮਾਤਮਾ ਸਾਨੂੰ ਚੰਗੇ ਗੁਰੂ ਨਾਲ ਮਿਲਾ ਕੇ ਸਦਾ ਸਦਾ ਰੰਗ ਮਾਣ ਤੇ ਹਮੇਸ਼ਾ ਪ੍ਰਮਾਤਮਾ ਦੇ ਰੰਗ ਦਾ ਮਤਲਬ ਹੁੰਦਾ ਪਿਆਰ। ਉਹ ਫਿਰ ਸਦਾ ਹੀ ਪ੍ਰਮਾਤਮਾ ਦੇ ਪਿਆਰ ਨੂੰ, ਰੰਗ ਨੂੰ ਮਾਣਦਾ ਹੈ ਮਨੁੱਖ, ਭਲਾ ਹੋ ਜਾਂਦਾ। ਇਸ ਤੋਂ ਅਗਲਾ ਬਚਨ ਹੈ, ਸਾਚਾ ਸਾਹਿਬ ਸਦ ਮਿਹਰਬਾਨ, ਸਾਚਾ ਸਦਾ ਕਾਇਮ ਰਹਿਣ ਵਾਲਾ।
ਸੱਚ ਦਾ ਮਤਲਬ ਹੈ ਜਿਸ ਨੂੰ ਕਹਿ ਦਿੰਦੇ ਆ ਆਦ ਸੱਚ, ਜੁਗਾਦ ਸੱਚ। ਸੱਚ ਦੇ ਦੋ ਅਰਥ ਨੇ। ਇੱਕ ਤਾਂ ਸੱਚ ਹੁੰਦਾ ਵੀ ਆਪਾਂ ਕੋਈ ਗੱਲ ਕਿਸੇ ਨੂੰ ਦੱਸੀ, ਉਹਨੂੰ ਕਹਿ ਦਿੰਦੇ ਆ ਵੀ ਝੂਠ ਬੋਲ ਰਹੇ ਆ ਕਿ ਸੱਚ ਬੋਲ ਰਹੇ ਆ, ਉਹ ਤੇ ਇੱਕ ਸਾਡੀ ਲੈਂਗੁਏਜ ਲਿਪੀ ਦਾ ਅੰਗ ਆ ਗਿਆ। ਚੇਤੇ ਰੱਖਣਾ, ਸੱਚ ਦਾ ਦੂਜਾ ਮਤਲਬ ਹੈ ਉਹ ਪ੍ਰਮਾਤਮਾ, ਉਹ ਰੱਬ। ਜਦੋਂ ਸੱਚ ਕਹਿੰਦੇ ਆ ਵੀ ਆਦ ਸੱਚ, ਭਾਵ ਕਿ ਰੱਬ ਆਦ ਤੋਂ ਹੈ, ਜੁਗਾਦ ਸੱਚ। ਇਹ ਆਪਾਂ ਕੱਲ੍ਹ ਤੋਂ ਕਥਾ ਸ਼ੁਰੂ ਕਰਨੀ ਹੈ ਵੈਸੇ ਜਪਜੀ ਸਾਹਿਬ ਦੀ, ਅੰਮ੍ਰਿਤ ਵੇਲੇ ਤੋਂ ਆਪਾਂ 1 ਤਰੀਕ ਤੋਂ ਸ਼ੁਰੂ ਕਰ ਦੇਣੀ ਹੈ। ਉਹਦੇ ਵਿੱਚ ਸਾਰਾ ਕੁਝ ਕਵਰ ਹੋਏਗਾ। ਅਸਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਇੱਕ ਇੱਕ ਅੱਖਰ ਸਿੱਧਾ ਜਾ ਕੇ ਜਪਜੀ ਸਾਹਿਬ ਨਾਲ ਰਿਲੇਟ ਕਰਦਾ ਹੈ, ਕਿਉਂਕਿ ਸਾਰਾ ਗੁਰੂ ਗ੍ਰੰਥ ਸਾਹਿਬ ਜਪਜੀ ਸਾਹਿਬ ਦੀ ਵਿਆਖਿਆ ਹੈ। ਸਾਨੂੰ ਗੁਰੂ ਗ੍ਰੰਥ ਸਾਹਿਬ ਬਾਰੇ 1% ਵੀ ਨੌਲੇਜ ਹੈ ਨਹੀਂ, ਸੱਚ ਦੱਸੀਏ। ਆਪਾਂ ਮੱਥਾ ਟੇਕ ਕੇ ਮੁੜਨ ਵਾਲੇ ਹਾਂ ਸਾਰੇ। ਨੌਲੇਜ ਜਿੰਨੀ ਜ਼ਿਆਦਾ ਜਾਣਕਾਰੀ ਗੁਰੂ ਗ੍ਰੰਥ ਸਾਹਿਬ ਬਾਰੇ ਅਸੀਂ ਲੈ ਲਈਏ, ਓਨੀ ਥੋੜ੍ਹੀ ਹੈ, ਡੂੰਘਾ ਸਮੁੰਦਰ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਕਹਿਣ ਲੱਗੇ ਹੇ ਭਾਈ, ਸਦਾ ਕਾਇਮ ਰਹਿਣ ਵਾਲਾ ਮਾਲਕ ਪ੍ਰਭੂ ਸਦਾ ਦਇਆਵਾਨ ਰਹਿੰਦਾ ਹੈ, ਸਦਾ ਹੀ ਮਿਹਰਬਾਨ ਹੈ, ਉਹ ਮਿਹਰਾਂ ਕਰਦਾ ਰਹਿੰਦਾ ਹੈ। ਅਗਲਾ ਬਚਨ ਹੈ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਬੰਦ ਦਾ ਮਤਲਬ ਸਮਝਦੇ ਨਾ, ਬੰਦ ਕੋਈ ਬੰਨ ਪਾਉਣਾ, ਰੋਕ ਲਾਉਣੀ ਕਿਸੇ। ਕਹਿਣ ਲੱਗੇ ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਪੂਰੇ ਸਤਿਗੁਰੂ ਨੇ, ਸੱਚੇ ਗੁਰੂ ਨੇ ਕਹਿਣ ਲੱਗੇ ਕਿ ਪਾਪਾਂ ਵਾਲੇ ਪਾਸਿਓਂ ਮੈਨੂੰ ਬੰਨ ਲਾ ਦਿੱਤਾ, ਮੈਂ ਹੁਣ ਨਹੀਂ ਮੰਦੇ ਕਰਮਾਂ ਵੱਲ ਜਾਂਦਾ। ਇਹ ਉਸ ਇਨਸਾਨ, ਉਸ ਮਨੁੱਖ ਦੀ ਗੱਲ ਹੈ ਜਿਹੜਾ ਅੰਦਰੋਂ ਗੁਰੂ ਨਾਲ ਜੁੜ ਜਾਂਦਾ ਹੈ। ਉਦੋਂ ਬਾਅਦ ਫਿਰ ਆਹ ਅਵਸਥਾ ਬਣਦੀ ਹੈ। ਕਹਿਣ ਲੱਗੇ ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਕੁਕਰਮਾਂ ਵੱਲ ਪਰਤ ਰਹੇ ਬੰਦਿਆਂ ਨੂੰ ਉਹ ਗੁਰੂ ਮਿਲਾਉਂਦਾ ਹੈ, ਤੇ ਜਿਸ ਨੂੰ ਪੂਰਾ ਗੁਰੂ ਮਿਲ ਪੈਂਦਾ ਉਸ ਦੇ ਫਿਰ ਵਿਕਾਰਾਂ ਦੇ ਰਸਤੇ ਵਿੱਚ ਪੂਰੇ ਗੁਰੂ ਨੇ ਫਿਰ ਬੰਨ ਮਾਰ ਦਿੱਤੇ। ਫਿਰ ਵਿਕਾਰਾਂ ਵਾਲੇ ਮਾੜੇ ਪਾਸੇ ਇਨਸਾਨ ਨੂੰ ਫਿਰ ਗੁਰੂ ਨੇ ਜਾਣ ਨਹੀਂ ਦਿੱਤਾ। ਜਦੋਂ ਚੰਗਾ ਗੁਰੂ ਮਿਲ ਪਿਆ, ਤੇ ਚੰਗਾ ਗੁਰੂ ਬੰਦੇ ਨੂੰ ਉਦੋਂ ਮਿਲਦਾ ਜਦੋਂ ਰੱਬ ਮਿਹਰਬਾਨ ਹੁੰਦਾ ਹੈ। ਇਹ ਵੀ ਗੱਲ ਪੱਕੀ ਹੈ। ਜੇ ਚੰਗਾ ਟੀਚਰ, ਕਈ ਵਾਰੀ ਇੱਕੋ ਕਲਾਸ 'ਚ ਬੱਚੇ ਪੜ੍ਹਦੇ ਨੇ, ਇੱਕ ਬੱਚਾ ਤੇ ਫਸਟ ਆ ਜਾਂਦਾ, ਇੱਕ ਬੱਚਾ ਫੇਲ ਹੋ ਜਾਂਦਾ। ਹੁਣ ਟੀਚਰ ਵੀ ਉਹੀ, ਹਾਲਾਤ ਵੀ ਉਹੀ, ਪੜ੍ਹਨ ਵਾਲੇ ਵੀ ਉਹੀ, ਕਮਰਾ ਵੀ ਉਹੀ, ਪੈਨ ਕਾਪੀਆਂ ਕਿਤਾਬਾਂ ਸਭ ਕੁਝ ਉਹੀ ਹੁੰਦਾ ਹੈ, ਪਰ ਇੱਕ ਬੱਚਾ ਫਸਟ ਆ ਜਾਂਦਾ, ਇੱਕ ਬੱਚਾ ਫੇਲ ਹੋ ਜਾਂਦਾ ਹੈ। ਇਹ ਚੇਤੇ ਰੱਖਣਾ, ਉਹ ਪਰਮਾਤਮਾ ਦੀ ਖੇਡ, ਉਸ ਨਿਰੰਕਾਰ ਦੀ ਖੇਡ ਹੈ ਕਿ ਉਹਨੇ ਕਿਹਦੀ ਝੋਲੀ ਵਿੱਚ ਕੀ ਪਾਉਣਾ ਹੈ। ਬੰਦ ਪਾਇਆ ਮੇਰੇ ਸਤਿਗੁਰ ਪੂਰਾ, ਕਹਿਣ ਲੱਗੇ ਮੇਰੇ ਸੱਚੇ ਗੁਰੂ ਨੇ, ਪੂਰੇ ਗੁਰੂ ਨੇ ਮੈਨੂੰ ਹੁਣ ਪਾਪਾਂ ਵਾਲੇ ਪਾਸਿਓਂ ਬੰਨ ਲਾ ਦਿੱਤੀ, ਰੋਕ ਲਾ ਦਿੱਤੀ। ਹੋਈ ਸਰਬ ਕਲਿਆਣ, ਕਹਿਣ ਲੱਗੇ ਇਸ ਤਰ੍ਹਾਂ ਉਸ ਦੇ ਅੰਦਰ ਸਾਰੇ ਆਤਮਿਕ ਆਨੰਦ ਪੈਦਾ ਹੋ ਗਏ, ਸਰਬ ਕਲਿਆਣ, ਸਾਰਾ ਫਿਰ ਕਲਿਆਣ ਹੀ ਕਲਿਆਣ ਹੋ ਗਿਆ।
ਅਗਲਾ ਬਚਨ ਹੈ, ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਅਖੀਰਲਾ ਬਚਨ ਪਾਵਨ ਸ਼ਬਦ ਦਾ। ਸਤਿਗੁਰ ਜੀ ਫਰਮਾਨ ਕਰਦੇ ਨੇ, ਜੀਉ ਪਾਏ ਪਿੰਡ ਜਿਨ ਸਾਜਿਆ। ਹੇ ਭਾਈ, ਜੀਉ ਦਾ ਮਤਲਬ ਹੈ ਜਿੰਦ ਜਾਨ। ਜੀਉ ਪਾਏ, ਜਾਨ ਪਾ ਕੇ, ਪਿੰਡ ਜਿਨ ਸਾਜਿਆ। ਪਿੰਡ ਕਹਿੰਦੇ ਨੇ ਪਿੰਡਾ, ਸਰੀਰ ਨੂੰ। ਵੈਸੇ ਪਿੰਡ ਦਾ ਵਿਲੇਜ ਆਪਾਂ ਉਹਨੂੰ ਵੀ ਸਮਝਦੇ ਹਾਂ, ਲੇਕਿਨ ਇਸ ਸਰੀਰ ਨੂੰ ਵੀ ਇੱਕ ਪਿੰਡ ਦੀ ਤਰ੍ਹਾਂ ਹੀ ਗਿਣਿਆ। ਵੈਸੇ ਆਪਾਂ ਸਰੀਰ ਨੂੰ ਕਈ ਵਾਰੀ ਪਿੰਡਾ ਸ਼ਬਦ ਨਾਲ ਵੀ ਵਰਤਦੇ ਹਾਂ। ਕਹਿਣ ਲੱਗੇ, ਜਿਸ ਪ੍ਰਮਾਤਮਾ ਨੇ ਇਹ ਸਰੀਰ ਬਣਾ ਕੇ ਤੇ ਇਹਦੇ ਵਿੱਚ ਜਾਨ ਪਾਈ, ਜੇ ਹੁਣ ਜਾਨ ਹੀ ਨਾ ਹੋਏਗੀ, ਬੰਦਾ ਤੁਰੂ ਕਿੱਦਾਂ? ਫਿਰ ਉਹਦਾ ਸਰੀਰ ਕਿਸ ਕੰਮ? ਉਹ ਤੇ ਇੱਕ ਮਿੱਟੀ ਦੀ ਢੇਰੀ ਬਣ ਜਾਂਦਾ ਹੈ। ਚੇਤੇ ਰੱਖਣਾ, ਸਤਿਗੁਰ ਜੀ ਫਰਮਾਨ ਕਰਦੇ ਨੇ, ਭਾਈ ਉਸ ਪ੍ਰਮਾਤਮਾ ਨੇ ਸਰੀਰ ਬਣਾਇਆ ਕਿੰਨਾ ਸੁੰਦਰ ਅਤੇ ਸਰੀਰ ਦੇ ਅੰਦਰ ਜਾਨ ਵੀ ਪਾਈ। ਜੀਉ ਪਾਏ, ਜਾਨ ਪਾ ਕੇ, ਪਿੰਡ ਜਿਨ ਸਾਜਿਆ, ਜਿਸ ਪਰਮਾਤਮਾ ਨੇ ਸਰੀਰ ਬਣਾਇਆ। ਤੇ ਇੱਥੇ ਹੀ ਬਸ ਨਹੀਂ, ਅੱਗੇ ਬਚਨ ਹੈ, ਦਿੱਤਾ ਪਹਿਨਣ ਖਾਣ। ਪਹਿਨਣ ਵਾਸਤੇ ਵੀ ਚੀਜ਼ਾਂ ਦਿੱਤੀਆਂ, ਕੱਪੜਾ ਦਿੱਤਾ ਤੇ ਖਾਣ ਲਈ ਭੋਜਨ ਵੀ ਦਿੱਤਾ। ਆਪਾਂ ਵੇਖਦੇ ਹਾਂ ਵੀ ਹਰ ਸਾਲ ਕਿੰਨਾ ਅਨਾਜ ਪੈਦਾ ਹੁੰਦਾ ਹੈ, ਕਿੰਨੇ ਜੀਵਾਂ ਵਾਸਤੇ। ਵੇਖੋ, ਇੱਕ ਕਣਕ ਦਾ ਦਾਣਾ ਇੱਕ ਜ਼ਮੀਨ ਦੇ ਉੱਪਰ ਕਿਸਾਨ ਬੀਜ ਕੇ ਆਉਂਦਾ ਹੈ। 6 ਮਹੀਨਿਆਂ ਬਾਅਦ ਇੱਕ ਛਿੱਟੇ ਦੇ ਵਿੱਚੋਂ 40-45 ਦਾਣੇ ਤਕਰੀਬਨ ਨਿਕਲਦੇ ਨੇ। ਚਲੋ ਘੱਟ ਵੱਧ ਹੋ ਸਕਦੇ ਨੇ, ਆਈਡੀਆ ਇੰਨੇ ਕੁ ਨੇ, 30-40 ਦਾਣੇ। ਕਿਹੜੀ ਬੈਂਕ ਹੈ ਜਿਹੜੀ ਇਹ 6 ਮਹੀਨਿਆਂ ਬਾਅਦ 40 ਗੁਣਾ ਕਰਕੇ ਸਾਨੂੰ ਦਿੰਦੀ ਹੈ? ਇੱਕ ਦਾਣੇ ਤੋਂ 40 ਦਾਣੇ ਬਣਾ ਤੇ। ਕੋਈ ਹੈ ਐਸੀ ਬੈਂਕ ਦੁਨੀਆ ਦੀ? ਪਰ ਉਹ ਰੱਬ ਦੀ ਬੈਂਕ ਬੜੀ ਵੱਡੀ ਹੈ, ਉਹ ਬੜੀ ਤਕੜੀ FD ਕਰਦਾ ਹੈ। ਜੇ ਹਜੇ ਵੀ ਅਸੀਂ ਕਹੀਏ ਵੀ ਰੱਬ ਕਿੱਥੇ ਰਹਿੰਦਾ, ਤੇ ਫੇਰ ਕੋਈ ਨਹੀਂ ਰੱਬ ਨੂੰ ਦਿਖਾਦਾ, ਫੇਰ ਅੱਖਾਂ ਤੇ ਪੱਟੀ ਬੰਨ੍ਹੀ ਰੱਖੀ, ਫੇਰ ਕੋਈ ਮਤਲਬ ਨਹੀਂ। ਐਡੇ ਵੱਡੇ ਕੌਤਕ, ਕਿੰਨੇ ਸੋਹਣੇ ਫਲ ਫਰੂਟ ਲਾ ਕੇ ਉਹਨਾਂ ਦੇ ਵਿੱਚ ਕੌਣ ਖੰਡ ਪਾ ਕੇ ਜਾਂਦਾ ਹੈ? ਵੀ ਉਹਨੂੰ ਕੋਈ ਆਪਾਂ ਟੀਕਿਆਂ ਦੇ ਨਾਲ ਤੇ ਨਹੀਂ ਉਹਦੇ ਵਿੱਚ ਮਿੱਠਾ ਪਾਉਂਦੇ। ਕਿੰਨੇ ਮਿੱਠੇ ਫਰੂਟ, ਸੇਬ, ਸੰਤਰੇ, ਕਿੰਨਾ ਕੁਝ ਕੁਦਰਤ। ਚੇਤੇ ਰੱਖਣਾ, ਮਿੱਟੀ ਦੇ ਵਿੱਚੋਂ ਇਹੋ ਜਿਹੇ ਤੱਤ ਪਰਮਾਤਮਾ ਪੈਦਾ ਕਰ ਦਿੰਦਾ ਵੀ ਗੰਨਾ ਕਿੰਨਾ ਮਿੱਠਾ ਹੁੰਦਾ ਹੈ, ਗੁੜ ਖੰਡ ਬਣਦੀ ਹੈ, ਉਹ ਬਣਦੀ ਤੇ ਜ਼ਮੀਨ ਚੋਂ ਹੀ ਹੈ ਨਾ, ਨਿਕਲਦਾ ਤੇ ਸਾਰਾ ਕੁਝ ਜ਼ਮੀਨ ਚੋਂ ਹੀ ਹੈ। ਤੇ ਉਹ ਪਰਮਾਤਮਾ ਕਿੱਡੀ ਵੱਡੀ ਖੇਡ ਰਚਦਾ ਹੈ। ਉਹ ਇੱਥੇ ਹੀ ਬਸ ਨਹੀਂ, ਕਹਿਣ ਲੱਗੇ ਪਰਮਾਤਮਾ ਨੇ ਇਕੱਲੇ ਸਰੀਰ ਹੀ ਨਹੀਂ ਬਣਾਏ, ਇਕੱਲਾ ਇਹਨਾਂ 'ਚ ਜਾਨ ਹੀ ਨਹੀਂ ਪਾਈ, ਇਹਨਾਂ ਨੂੰ ਜਿਉਂਦੇ ਰੱਖਣ ਵਾਸਤੇ, ਜਿੰਦਾ ਰਹਿਣ ਵਾਸਤੇ ਬੜੇ ਵੱਡੇ ਪ੍ਰਬੰਧ ਕੀਤੇ। ਫਿਰ ਮੌਸਮ ਜੇ, ਐਨਵਾਇਰਮੈਂਟ ਜੇ ਸਹੀ ਨਾ ਹੋਵੇ ਤੇ ਕੋਈ ਫਸਲ ਹੀ ਨਹੀਂ ਉੱਗ ਸਕਦੀ। ਸੂਰਜ ਨੂੰ ਕਿੰਨੀ ਕੁ ਦੂਰੀ ਤੇ ਰੱਖਣਾ ਹੈ, ਚੰਦ ਨੂੰ ਕਿੰਨੀ ਕੁ ਦੂਰੀ ਤੇ ਰੱਖਣਾ ਹੈ, ਧਰਤੀ ਨੂੰ ਕਿੰਨੀ ਕੁ ਸਪੀਡ ਤੇ ਘੁਮਾਉਣਾ ਹੈ। ਅੱਜ ਤੇ ਇਸ ਚੀਜ਼ ਦੀ ਵਿਆਖਿਆ ਕਰਨੀ ਬੜੀ ਸੌਖੀ ਹੈ, ਬੱਚੇ ਸਾਰਾ ਕੁਝ ਪੜ੍ਹਦੇ ਹੀ ਨੇ। ਸਾਰੇ ਬ੍ਰਹਿਮੰਡ ਦੀ ਖੋਜ ਕਿੰਨਾ ਐਕਸਪਲੋਰ ਕਰ ਦਿੱਤਾ, ਕਿੰਨਾ ਕੁਝ, ਕਿੰਨੀਆਂ ਚੀਜ਼ਾਂ ਦਾ ਗਿਆਨ ਸਤਿਗੁਰਾਂ ਨੇ, ਸਾਇੰਸ ਨੇ ਸਾਨੂੰ ਦੇ ਦਿੱਤਾ। ਅਸਲ 'ਚ ਸਾਇੰਸ ਰੱਬ ਦੀ ਤੇ ਸਾਰੀ ਵਿਆਖਿਆ ਕਰ ਰਹੀ ਹੈ।
ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਨ ਇਕ ਬਾਤ। ਕਹਿਣ ਲੱਗੇ ਵੀ ਪਤਾ ਹੀ ਨਹੀਂ ਕਿੰਨੀਆਂ ਕੁ ਧਰਤੀਆਂ ਨੇ, ਕਿੰਨੇ ਕੁ ਪਤਾਲ ਨੇ, ਇਸ ਕੋਈ ਗਿਣਤੀ ਨਹੀਂ ਕਹਿੰਦੇ। ਤੇ ਉਹ ਚੀਜ਼ਾਂ ਜਿਹੜੀਆਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀਆਂ ਨੇ ਬੋਲੀਆਂ, ਅੱਜ ਸਾਇੰਸ ਕਹਿ ਰਹੀ ਹੈ ਵੀ ਵਾਕਈ ਪਤਾ ਨਹੀਂ ਕੁਝ, ਵਾਕਈ ਨਹੀਂ ਪਤਾ। ਦਿੱਤਾ ਪਹਿਨਣ ਖਾਣ, ਬੜਾ ਵੱਡਾ ਪ੍ਰਬੰਧ ਕੀਤਾ, ਖਾਣ ਨੂੰ ਭੋਜਨ, ਪਹਿਨਣ ਨੂੰ ਕੱਪੜਾ। ਤੇ ਅਖੀਰਲਾ ਬਚਨ ਹੈ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਉਹ ਪ੍ਰਮਾਤਮਾ ਸੰਸਾਰ ਸਮੁੰਦਰ ਦੀਆਂ ਲਹਿਰਾਂ, ਵਿਕਾਰਾਂ ਦੀਆਂ ਲਹਿਰਾਂ ਤੋਂ, ਪਾਪਾਂ ਦੀਆਂ ਲਹਿਰਾਂ ਤੋਂ ਆਪਣੇ ਸੇਵਕ ਦੀ ਇੱਜ਼ਤ ਗੁਰੂ ਨੂੰ ਮਿਲਾ ਕੇ ਤੇ ਉਹ ਆਪ ਹੀ ਰਖਾ ਦਿੰਦਾ ਹੈ। ਹੁਣ ਕੋਈ ਬੱਚਾ ਮਾੜੀ ਸੰਗਤ ਵਿੱਚ ਪੈ ਗਿਆ, ਮਾੜੇ ਨਤੀਜੇ ਨਿਕਲਣਗੇ। ਜੇ ਚੰਗੀ ਸੰਗਤ ਵਿੱਚ ਪੈ ਗਿਆ ਤੇ ਉਹ ਬੱਚਾ ਚੰਗਾ ਹੋ ਜਾਏਗਾ। ਤੇ ਹੁਣ ਸੰਗਤ ਚੰਗੀ ਮਿਲੇ, ਆਪਾਂ ਅਰਦਾਸ ਕਰਦੇ ਆ ਨਾ ਰੋਜ਼ਾਨਾ, ਇਹ ਗੱਲ ਪੱਕੀ ਕਰਕੇ ਲਿਖ ਦਿੱਤੀ, ਬਿਲਕੁਲ ਪੱਕੀ, ਹੋਰ ਕੁਝ ਮੰਗੋ ਨਾ ਮੰਗੋ, ਕੁਝ ਬੋਲੋ ਨਾ ਬੋਲੋ, ਆਹ ਗੱਲ ਤਾਂ ਬੋਲਣੀ ਬੋਲਣੀ ਹੈ। ਉਹ ਕਿਹੜੀ ਗੱਲ ਹੈ ਜਿਹੜੀ ਆਪਾਂ ਅਰਦਾਸ 'ਚ ਬੋਲਦੇ ਹਾਂ? ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਕਹਿਣ ਲੱਗੇ, ਵਾਹਿਗੁਰੂ ਚੰਗੀ ਸੰਗਤ ਮਿਲੇ, ਬੁਰੀ ਸੰਗਤ ਨਾ ਮੱਥੇ ਲੱਗ ਜੇ। ਅਸਰ ਬਹੁਤ ਛੇਤੀ ਹੁੰਦਾ ਬੁਰਿਆਈ ਦਾ, ਬੁਰੇ ਬੰਦੇ ਦਾ। ਕਹਿਣ ਲੱਗੇ, ਆਪਣੇ ਦਾਸ ਕੀ ਆਪ ਪੈਜ ਰਾਖੀ। ਉਹ ਪ੍ਰਮਾਤਮਾ ਫਿਰ ਚੰਗੀ ਸੰਗਤ ਮਿਲਾ ਕੇ, ਚੰਗੇ ਗੁਰੂ ਦੇ ਲੜ ਲਾ ਕੇ, ਚੰਗਾ ਗੁਰੂ ਉਸ ਨੂੰ ਦੇ ਕੇ ਤੇ ਐਸੀ ਕਿਰਪਾ ਕਰਦਾ ਹੈ ਕਿ ਨਾਨਕ ਸਦ ਕੁਰਬਾਨ, ਉਹ ਵਿਕਾਰਾਂ ਤੋਂ ਬਚ ਜਾਂਦਾ ਹੈ। ਤੇ ਇਸ ਕਰਕੇ ਕਹਿਣ ਲੱਗੇ ਕਿ ਮੈਂ ਉਸ ਪ੍ਰਮਾਤਮਾ ਤੋਂ ਸਦਾ ਸਦਕੇ ਜਾਨਾ, ਕੁਰਬਾਨ ਜਾਨਾ, ਜਿਹਨੇ ਇੰਨਾ ਸੋਹਣਾ ਪ੍ਰਬੰਧ ਕਰਕੇ ਮੈਨੂੰ ਪਾਪਾਂ ਵਿਕਾਰਾਂ ਤੋਂ ਬਚਾ ਕੇ ਆਪਣੇ ਲੜ ਲਾਇਆ ਤੇ ਮੇਰਾ ਜੀਵਨ ਸਫਲਾ ਕੀਤਾ। ਤੇ ਇਹ ਅਰਦਾਸ ਬੇਨਤੀ ਜੋਦੜੀ ਵੀ ਆਪਾਂ ਨੂੰ ਸਾਰਿਆਂ ਨੂੰ ਕਰਨ ਵਾਸਤੇ ਕਿਹਾ ਕਿ ਭਾਈ ਅਰਦਾਸਾਂ ਬੇਨਤੀਆਂ ਕਰੀਏ ਕਿ ਐਸੇ ਲੋਕਾਂ ਦਾ ਹੀ ਮੇਲ ਹੋਵੇ ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜੇ ਹੋਣ, ਤਾਂ ਕਿ ਆਪਾਂ ਵੀ ਉਹਨਾਂ ਦੇ ਨਾਲ ਰਲ ਕੇ ਉਸ ਪਰਮਾਤਮਾ ਦੇ ਨਾਲ ਜੁੜ ਸਕੀਏ।